ਇੱਕ ਕੁੜੀ ਦਾ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਤਕਰੀਬਨ ਵੀਹ ਪੱਚੀ ਦਿਨ ਬਾਅਦ ਉਹ ਆਪਣੇ ਸਹੁਰਿਆਂ ਤੋਂ ਪੇਕੇ ਆ ਜਾਂਦੀ ਹੈ। ਪੇਕੇ ਤਿੰਨ ਚਾਰ ਦਿਨ ਰਹਿੰਦੀ ਹੈ। ਰਹਿਣ ਤੋਂ ਬਾਅਦ ਉਹ ਭੇਦ ਭਰੀ ਹਾਲਤ ਦੇ ਵਿੱਚ ਗਾਇਬ ਹੋ ਜਾਂਦੀ ਹੈ। ਪਰਿਵਾਰ ਵਾਲੇ ਪਰੇਸ਼ਾਨ ਹੋ ਜਾਂਦੇ ਆ ਕਿ ਕੁੜੀ ਗਈ ਤਾਂ ਗਈ ਕਿੱਥੇ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਰਿਸ਼ਤੇਦਾਰੀਆਂ ਦੇ ਵਿੱਚ, ਸਾਕ ਸੰਬੰਧੀਆਂ ਤੋਂ, ਆਸੇ-ਪਾਸੇ ਸਭ ਕੋਲੋਂ ਉਸ ਬਾਰੇ ਪਤਾ ਕੀਤਾ ਜਾਂਦਾ ਹੈ, ਪਰ ਕੁੜੀ ਨਹੀਂ ਮਿਲਦੀ। ਤੇ ਜਦੋਂ ਫਿਰ ਕੁੜੀ ਪਰਿਵਾਰ ਨੂੰ ਮਿਲਦੀ ਹੈ ਤਾਂ ਉਹ ਹਾਲਤ ਦੇ ਵਿੱਚ ਮਿਲਦੀ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਹਰ ਇੱਕ ਬੰਦਾ ਸੋਚ ਰਿਹਾ ਸੀ ਕਿ ਇਹ ਕਿੱਦਾਂ ਹੋ ਗਿਆ, ਇਹ ਕਿਸ ਨੇ ਕਰ ਦਿੱਤਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Haryana ਦਾ ਜ਼ਿਲ੍ਹਾ ਟੋਹਾਣਾ, ਇਸ ਦੇ ਅਧੀਨ ਪੈਂਦਾ ਪਿੰਡ ਕਾਲਬਾਨ, ਇੱਥੋਂ ਦੀ ਰਹਿਣ ਵਾਲੀ ਬਤੇਰੀ, ਜਿਸ ਦੀ ਉਮਰ ਲਗਭਗ ਉੱਨੀ ਸਾਲ ਸੀ, ਉਸ ਦਾ ਬਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਿਆਹ ਹੁੰਦਾ ਹੈ। ਬੜੀ ਧੂਮ-ਧਾਮ ਦੇ ਨਾਲ ਉਸ ਦਾ ਵਿਆਹ ਕੀਤਾ ਜਾਂਦਾ ਹੈ ਤੇ ਤਕਰੀਬਨ ਵਿਆਹ ਤੋਂ ਪੱਚੀ ਦਿਨਾਂ ਬਾਅਦ ਉਹ ਆਪਣੇ ਪੇਕੇ ਆਉਂਦੀ ਹੈ। ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਕੇ ਘਰ ਰਹਿੰਦੀ ਹੈ ਤੇ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹ ਆਪਣੇ ਘਰੋਂ ਭੇਤ ਭਰੀ ਹਾਲਤ ਦੇ ਵਿੱਚ ਦੁਪਹਿਰ ਵੇਲੇ ਗਾਇਬ ਹੋ ਜਾਂਦੀ ਹੈ, ਕਿਉਂਕਿ ਉਸ ਦੀ ਮਾਂ ਤੇ ਉਸ ਦਾ ਭਰਾ ਦੋਨੋਂ ਉਸ ਦੀ ਭੈਣ ਕੋਲ ਬਦਾਨਾ ਗਏ ਹੋਏ ਸੀ ਤੇ ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੈਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਆ ਜਾਨੀ ਹੈ, ਪਰ ਉਹ ਵਾਪਸ ਨਹੀਂ ਆਉਂਦੀ। ਹੁਣ ਜਦੋਂ ਉਡੀਕ ਉਡੀਕ ਕੇ ਪਿਤਾ ਥੱਕ ਜਾਂਦਾ ਹੈ ਤਾਂ ਉਸ ਤੋਂ ਬਾਅਦ ਫਿਰ ਜੋ ਬਤੇਰੀ ਹੁੰਦੀ ਆ ਉਸ ਦੀ ਤਲਾਸ਼ ਕੀਤੀ ਜਾਂਦੀ ਹੈ। ਇਧਰੋਂ ਉਧਰੋਂ ਪੁੱਛਿਆ ਜਾਂਦਾ ਹੈ, ਦੋਸਤ, ਮਿੱਤਰ, ਰਿਸ਼ਤੇਦਾਰ ਸਭ ਕਿਤੇ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਬਤੇਰੀ ਦਾ ਕੁਝ ਵੀ ਨਹੀਂ ਪਤਾ ਸੀ। ਹੁਣ ਪਰਿਵਾਰ ਵਾਲੇ ਪੁਲਿਸ ਸਟੇਸ਼ਨ ਜਾਂਦੇ ਨੇ ਤੇ ਬਤੇਰੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। ਹੁਣ ਪੁਲਿਸ ਰਿਪੋਰਟ ਲਿਖਣ ਤੋਂ ਬਾਅਦ ਛਾਣਬੀਣ ਕਰਦੀ ਆ, ਪੁੱਛਗਿੱਛ ਕਰਦੀ ਆ, ਪਰ ਬਤੇਰੀ ਦਾ ਕੁਝ ਵੀ ਪਤਾ ਨਹੀਂ ਹੁੰਦਾ। ਹੁਣ ਅਗਲਾ ਦਿਨ ਆ ਜਾਂਦਾ ਹੈ। ਅਗਲੇ ਦਿਨ ਸ਼ਾਮ ਨੂੰ ਬਲਿਆਲਾ ਦੇ ਫਾਟਕਾਂ ਕੋਲ ਝਾੜੀਆਂ ਦੇ ਵਿੱਚ ਰੇਲਵੇ ਪੁਲਿਸ ਨੂੰ ਇੱਕ ਲਾਸ਼ ਮਿਲਦੀ ਹੈ ਤੇ ਹੁਣ ਲਾਸ਼ ਦੀ ਸ਼ਨਾਖਤ ਕਰਨ ਲਈ ਬਤੇਰੀ ਦੇ ਪਰਿਵਾਰ ਨੂੰ ਬੁਲਾਇਆ ਜਾਂਦਾ ਹੈ, ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਜਾਂਦਾ ਹੈ ਤੇ ਜਦੋਂ ਉਹ ਆ ਕੇ ਇਸ ਲਾਸ਼ ਨੂੰ ਦੇਖਦੇ ਆ ਤਾਂ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ।
ਚੀਕ ਚੰਘਿਆੜਾ ਪੈ ਜਾਂਦਾ ਹੈ, ਕਿਉਂਕਿ ਜੋ ਇਹ ਲਾਸ਼ ਸੀ, ਇਹ ਲਾਸ਼ ਬਤੇਰੀ ਦੀ ਸੀ ਤੇ ਬਤੇਰੀ ਦੇ ਸਿਰ ਉੱਤੇ ਤੇ ਗਰਦਨ ਉੱਤੇ ਕਿਸੇ ਨੇ ਤੇਜ਼ ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ ਤੇ ਇਸ ਨੂੰ ਮੌਤ ਦੇ ਘਾਟ ਉਤਾਰਿਆ ਹੋਇਆ ਸੀ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਬਤੇਰੀ ਦਾ ਕਤਲ ਕਿਸ ਨੇ ਕਰ ਦਿੱਤਾ ਤੇ ਕਿਉਂ ਕਰ ਦਿੱਤਾ। ਹੁਣ ਪੁਲਿਸ ਨੂੰ ਇਹ ਜੋ ਸਵਾਲ ਸੀ, ਉਹਨਾਂ ਦੇ ਜਵਾਬ ਚਾਹੀਦੇ ਸੀ। ਪਰਿਵਾਰ ਤੋਂ ਪੁੱਛਿਆ ਜਾਂਦਾ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ ਜਾਂ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ, ਤਾਂ ਪਰਿਵਾਰ ਵਾਲੇ ਕਹਿੰਦੇ ਨੇ ਕਿ ਉਸੇ ਪਿੰਡ ਦਾ ਰਹਿਣ ਵਾਲਾ ਮੁੰਡਾ ਜਿਸ ਦਾ ਨਾਂ ਰੋਹਤਾਸ਼ ਹੈ, ਉਸ ਦੀ ਉਮਰ ਲਗਭਗ ਪੱਚੀ ਸਾਲ ਹੈ, ਸਾਨੂੰ ਉਸ ਉੱਤੇ ਸ਼ੱਕ ਹੈ। ਹੁਣ ਪੁਲਿਸ ਰੋਹਤਾਸ਼ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ, ਪਰ ਰੋਹਤਾਸ਼ ਕਹਿੰਦਾ ਕਿ ਮੈਂ ਮੈਨੂੰ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ, ਪਰਿਵਾਰ ਵਾਲੇ ਮੇਰੇ ਉੱਪਰ ਝੂਠਾ ਇਲਜ਼ਾਮ ਲਗਾ ਰਹੇ ਆ। ਪੁਲਿਸ ਆਪਣੀ ਛਾਣਬੀਣ ਜਾਰੀ ਰੱਖਦੀ ਹੈ ਤੇ ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਨੇ। ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਜਿੰਮ ਵਾਲੀ ਗਲੀ ਦੇ ਵਿੱਚ ਜੋ ਸੀਸੀਟੀਵੀ ਕੈਮਰਾ ਲੱਗਿਆ ਹੁੰਦਾ ਹੈ, ਉਸ ਵਿੱਚ ਇੱਕ ਫੁਟੇਜ ਰਿਕਾਰਡ ਹੁੰਦੀ ਹੈ ਕਿ ਜੋ ਰੋਹਤਾਸ ਸੀ ਉਹ ਦੁਪਹਿਰ ਵੇਲੇ ਬਤੇਰੀ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਕਿਤੇ ਲੈ ਕੇ ਜਾ ਰਿਹਾ ਤੇ ਫਿਰ ਉਸ ਤੋਂ ਤਰਵੰਜਾ ਮਿੰਟਾਂ ਬਾਅਦ ਰੋਹਤਾਸ਼ ਫਿਰ ਸੀਸੀਟੀਵੀ ਕੈਮਰੇ ਦੇ ਵਿੱਚ ਦਿਖਾਈ ਦਿੰਦਾ, ਪਰ ਉਸ ਵੇਲੇ ਉਸ ਦੇ ਨਾਲ ਬਤੇਰੀ ਨਹੀਂ ਹੁੰਦੀ। ਹੁਣ ਪੁਲਿਸ ਰੋਹਤਾਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਜਿਵੇਂ ਕਹਿੰਦੇ ਆ ਕਿ ਜਦੋਂ ਪੁਲਿਸ ਆਪਣੀ ਆਈ ਤੇ ਆ ਜਾਵੇ ਫਿਰ ਤਾਂ ਗੂੰਗੇ ਵੀ ਬੋਲਦੇ ਆ। ਹੁਣ ਰੋਹਤਾਸ ਦੱਸਦਾ ਕਿ ਮੇਰਾ ਬਤੇਰੀ ਦੇ ਨਾਲ ਦੋ ਸਾਲ ਪਹਿਲਾਂ ਤੋਂ ਅਫੇਅਰ ਚੱਲਦਾ ਹੈ, ਸਾਡਾ ਪਿਆਰ ਸੀ ਤੇ ਉਸ ਤੋਂ ਬਾਅਦ ਬਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਤੇਰੀ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਤੇਰੀ ਆਪਣੇ ਪੇਕੇ ਆਉਂਦੀ ਹੈ। ਜਦੋਂ ਬਤੇਰੀ ਪੇਕੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਰੋਹਤਾਸ ਦੇ ਦੱਸਣ ਮੁਤਾਬਕ ਜੋ ਬਤੇਰੀ ਹੁੰਦੀ ਆ ਉਹ ਰੋਹਤਾਸ ਨੂੰ ਮਿਲਣਾ ਚਾਹੁੰਦੀ ਆ, ਉਸ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ। ਪਰ ਰੋਹਤਾਸ ਨੇ ਦੱਸਿਆ ਕਿ ਮੈਂ ਉਸ ਨੂੰ ਨਹੀਂ ਮਿਲਿਆ, ਮੈਂ ਉਸ ਨਾਲ ਕੋਈ ਗੱਲਬਾਤ ਨਹੀਂ ਕੀਤੀ। ਫਿਰ ਉਸ ਨੇ ਆਪਣੇ ਭਰਾ ਦੀ ਟੈਬ ਦੇ ਵਿੱਚ ਸਿਮ ਪਾ ਕੇ ਮੈਨੂੰ WhatsApp ਕਾਲ ਲਾਈ। ਬਤੇਰੀ ਨੇ ਰੋਹਤਾਸ਼ ਨੂੰ ਕਿਹਾ ਕਿ ਮੈਂ ਆਪਣੇ ਸਹੁਰੇ ਨਹੀਂ ਜਾਣਾ ਚਾਹੁੰਦੀ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤੂੰ ਮੈਨੂੰ ਲੈ ਜਾ। ਜੇ ਤੂੰ ਮੈਨੂੰ ਨਾ ਲੈ ਕੇ ਗਿਆ ਤਾਂ ਮੈਂ ਤੇਰੇ ਘਰਦਿਆਂ ਨੂੰ, ਤੇਰੀ ਘਰਵਾਲੀ ਨੂੰ ਸਾਰੀ ਗੱਲ ਦੱਸ ਦੇਵਾਂਗੀ ਕਿ ਤੇਰੇ ਮੇਰੇ ਨਾਲ ਸੰਬੰਧ ਨੇ। ਤਾਂ ਰੋਹਤਾਸ਼ ਨੇ ਕਿਹਾ ਕਿ ਮੈਂ ਇਸ ਗੱਲ ਤੋਂ ਡਰ ਗਿਆ ਕਿਉਂਕਿ ਪਹਿਲਾਂ ਵੀ ਮੇਰੀ ਘਰਵਾਲੀ ਨੂੰ ਮੇਰੇ ਸੰਬੰਧਾਂ ਬਾਰੇ ਪਤਾ ਲੱਗਿਆ ਸੀ ਤੇ ਫਿਰ ਮੇਰੀ ਘਰਵਾਲੀ ਰੁੱਸ ਕੇ ਆਪਣੇ ਸਹੁਰੇ ਚਲੀ ਗਈ ਸੀ ਤੇ ਅੱਠ ਦਸ ਮਹੀਨੇ ਵਾਪਸ ਨਹੀਂ ਆਈ ਸੀ। ਮੈਨੂੰ ਇਸ ਗੱਲ ਦਾ ਡਰ ਸੀ ਤੇ ਫਿਰ ਮੈਂ ਜਿੰਮ ਵਾਲੀ ਗਲੀ ਦੇ ਵਿੱਚੋਂ ਜੋ ਬਤੇਰੀ ਹੁੰਦੀ ਆ ਉਸ ਨੂੰ ਆਪਣੇ ਮੋਟਰਸਾਈਕਲ ਤੇ ਬਿਠਾਇਆ। ਬਿਠਾਉਣ ਤੋਂ ਬਾਅਦ ਮੈਂ ਉਸ ਨੂੰ ਟੋਹਾਣਾ ਦੀ ਨਹਿਰ ਦੇ ਵਿੱਚ ਸੁੱਟਣ ਜਾ ਰਿਹਾ ਸੀ, ਪਰ ਜਦੋਂ ਮੈਂ ਬਲਿਆਲ ਦੇ ਫਾਟਕਾਂ ਕੋਲ ਆਇਆ ਤਾਂ ਫਾਟਕ ਲੱਗੇ ਹੋਏ ਸੀ। ਹੁਣ ਮੈਂ ਸੋਚਿਆ ਕਿ ਕਿਉਂ ਨਾ ਇਸ ਦਾ ਇੱਥੇ ਹੀ ਕਤਲ ਕਰ ਦਿੱਤਾ ਜਾਵੇ। ਤਾਂ ਫਿਰ ਇਹ ਉਸ ਨੂੰ ਸੁਨਸਾਨ ਜਗ੍ਹਾ ਦੇ ਉੱਤੇ ਲੈ ਜਾਂਦਾ ਝਾੜੀਆਂ ਦੇ ਵਿੱਚ, ਤੇ ਉੱਥੇ ਲਿਜਾ ਕੇ ਇਸ ਦੇ ਸਿਰ ਉੱਤੇ ਦਾਤ ਨਾਲ ਵਾਰ ਕਰਦਾ ਹੈ ਤੇ ਫਿਰ ਉਸ ਦੀ ਗਰਦਨ ਉੱਤੇ ਵਾਰ ਕਰਦਾ ਹੈ। ਹੁਣ ਬਤੇਰੀ ਦੀ ਮੌਤ ਹੋ ਚੁੱਕੀ ਸੀ। ਇਹ ਉਹ ਦਾਤ ਉੱਥੇ ਸਿੱਟ ਕੇ ਹੀ ਵਾਪਸ ਭੱਜ ਆਉਂਦਾ ਹੈ। ਤੇ ਰੋਹਤਾਸ਼ ਨੇ ਕਿਹਾ ਕਿ ਮੈਂ ਛੁਟਕਾਰਾ ਪਾਉਣ ਲਈ ਬਤੇਰੀ ਦਾ ਕਤਲ ਕੀਤਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਜੇ ਮੈਂ ਇਹ ਕੰਮ ਨਾ ਕੀਤਾ ਤਾਂ ਬਤੇਰੀ ਮੇਰਾ ਘਰ ਬਰਬਾਦ ਕਰ ਦੇਵੇਗੀ, ਮੇਰੀ ਘਰਵਾਲੀ ਨੂੰ ਦੱਸ ਦੇਵੇਗੀ ਤਾਂ ਸਾਡੇ ਘਰੇ ਫੇਰ ਦੁਬਾਰਾ ਤੋਂ ਝਗੜਾ ਹੋਵੇਗਾ। ਇਸ ਕਾਰਨ ਮੈਂ ਬਤੇਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਵੱਲੋਂ ਰੋਹਤਾਸ ਦੇ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕੇਸ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤੇ ਅੱਗੇ ਪੁਲਿਸ ਇਸ ਮਾਮਲੇ ਦੀ ਹੋਰ ਤਫਤੀਸ਼ ਕਰ ਰਹੀ ਹੈ ਕਿ ਇਸ ਦੇ ਨਾਲ ਕੋਈ ਹੋਰ ਬੰਦਾ ਇਸ ਕਤਲਕਾਂਡ ਦੇ ਵਿੱਚ ਇਨਵੋਲਵ ਹੈ ਜਾਂ ਨਹੀਂ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਰੋਹਤਾਸ਼ ਨੇ ਕਿਹਾ ਕਿ ਮੈਂ ਇਸ ਗੱਲ ਤੋਂ ਡਰਦੇ ਨੇ ਬਤੇਰੀ ਦਾ ਕਤਲ ਕਰ ਦਿੱਤਾ, ਪਰ ਕਿਤੇ ਨਾ ਕਿਤੇ ਇਸ ਗੱਲ ਵਿੱਚ ਇਹ ਵੀ ਲੱਗਦਾ ਹੈ ਕਿ ਰੋਹਤਾਸ਼ ਸ਼ਾਇਦ ਝੂਠ ਬੋਲ ਰਿਹਾ, ਕਿਉਂਕਿ ਜੋ ਰੋਹਤਾਸ਼ ਸੀ ਉਸ ਨੇ ਪਹਿਲਾਂ ਤਾਂ ਸ਼ਾਇਦ ਬਤੇਰੀ ਨੂੰ ਕਹਿ ਦਿੱਤਾ ਹੋਊ ਕਿ ਤੂੰ ਵਿਆਹ ਕਰਵਾ ਲੈ, ਪਰ ਜਦੋਂ ਇੱਕ ਦੂਜੇ ਨਾਲ ਪਿਆਰ ਹੁੰਦਾ ਤਾਂ ਬੰਦਾ ਆਪਣੀ ਪ੍ਰੇਮਿਕਾ ਨੂੰ ਜਾਂ ਆਪਣੇ ਪ੍ਰੇਮੀ ਨੂੰ ਕਿਸੇ ਹੋਰ ਦੇ ਨਾਲ ਬਰਦਾਸ਼ਤ ਨਹੀਂ ਕਰ ਸਕਦਾ। ਸ਼ਾਇਦ ਇਸੇ ਕਾਰਨ ਵੀ ਜੋ ਰੋਹਤਾਸ਼ ਹੈ ਉਸ ਨੇ ਬਤੇਰੀ ਦਾ ਕਤਲ ਕਰ ਦਿੱਤਾ ਹੋਵੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।